ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਆਹ ਦੇਖੋ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਦੇਖੋ ਕਿੰਨੀ ਬਰਸਾਤ ਦੇ ਕਾਰਨ ਅਤੇ ਜੋ ਕਿ ਦਰਿਆਵਾਂ ਦਾ ਪਾਣੀ ਛੱਡਿਆ ਜਾ ਰਿਹਾ ਹੈਗਾ ਅਤੇ ਉਹਨਾਂ ਦਾ ਪਾਣੀ ਦੇਖੋ ਪਿੰਡਾਂ ਦੇ ਵਿੱਚ ਬੱਤੀ ਪਿੰਡ ਜੋ ਆ ਉਹ ਪੰਜਾਬ ਦੇ ਪਾਣੀ ਦੇ ਨਾਲ ਡੁੱਬ ਗਏ ਨੇ। ਅਤੇ ਆਹ ਤੁਸੀਂ ਦੇਖੋ, ਆਹ ਸੜਕ 'ਤੇ ਸੜਕ ਟੁੱਟ ਗਈ ਆ ਅਤੇ ਪਾਣੀ ਦੇ ਨਾਲ ਦੇਖੋ ਕਿੱਡੀ ਵੱਡੀ ਸੇਵਾ ਨਿਭਾ ਰਹੇ ਆ। ਸਲਾਮ ਆ ਯਾਰ। ਇਸੇ ਕਰਕੇ ਕਿਹਾ ਵੀ ਪੰਜਾਬ ਵਰਗਾ ਅਤੇ ਪੰਜਾਬ ਦੇ ਲੋਕਾਂ ਵਰਗਾ ਕੋਈ ਨਹੀਂ ਹੋ ਸਕਦਾ ਗਾ। ਭਾਵੇਂ ਮੌਤ ਹੀ ਕਿਉਂ ਨਾ ਹੋਵੇ, ਉਹਦੇ ਮੂਹਰੇ ਵੀ ਅੜ ਕੇ ਖੜ੍ਹ ਜਾਂਦੇ ਨੇ ਅਤੇ ਆਪਣੀ ਸੇਵਾ ਨਿਭਾਉਂਦੇ ਨੇ। ਅਤੇ ਆਹ ਯਾਰ ਬਹੁਤ ਚੰਗਾ ਕੰਮ ਕਰ ਰਹੇ ਨੇ। ਅਤੇ ਤੁਸੀਂ ਦੇਖੋ ਅਤੇ ਪੰਜਾਬ ਲਈ ਸਾਰੇ ਰਲ ਕੇ ਅਰਦਾਸ ਵੀ ਕਰੋ, ਜੋ ਕਿ ਪਰਮਾਤਮਾ ਦੇ ਅੱਗੇ ਅਰਦਾਸ ਕਰਨ ਦੇ ਨਾਲ ਹੀ ਦੁਨੀਆ ਦਾ ਭਲਾ ਅਤੇ ਇਹ ਜੋ ਬਰਸਾਤਾਂ ਜੋ ਕਿ ਦਰਿਆਵਾਂ ਦਾ ਪਾਣੀ ਆ, ਦਰਿਆਵਾਂ ਦਾ ਵਹਾਅ ਗਾ, ਉਹ ਰੁਕ ਸਕੇ। ਅਤੇ ਆਹ ਦੇਖੋ, ਵਾਹਿਗੁਰੂ ਜੀ, ਦੇਖੋ ਉਹ ਸੜਕ ਆ ਇਹ ਅਤੇ ਅਤੇ ਇਹ ਸਾਰੀ ਟੁੱਟ ਗਈ ਹੈ ਪਾਣੀ ਦੇ ਵਹਾਅ ਦੇ ਨਾਲ। ਦੇਖੋ ਆਹ ਦੋ ਬੰਦਿਆਂ ਨੇ ਕਿੱਡੀ ਵੱਡੀ ਸੇਵਾ ਨਿਭਾਈ ਆ। ਵਾਹ ਯਾਰ, ਸਲਾਮ ਆ। ਅਤੇ ਪੰਜਾਬ ਵਰਗਾ ਕੋਈ ਵੀ ਨਹੀਂ ਹੋ ਸਕਦਾ ਗਾ। ਦੇਖੋ ਸਕੂਲ ਦੇ, ਵਾਹ ਯਾਰ, ਇਹਨੂੰ ਕਹਿੰਦੇ ਆ ਕੁਰਬਾਨੀ ਕਰਨੀ। ਦੇਖੋ ਬਈ ਵਾਹ, ਦੇਖੋ ਸਾਰੇ ਪਾਸੇ ਪਾਣੀ ਪਾਣੀ ਆ, ਪਾਣੀ ਪਾਣੀ ਆ। ਕੀ ਕਰੂਗਾ ਬੰਦਾ? ਕਿੰਨਾ ਕੁਛ ਡੁੱਬ ਗਿਆ ਅਤੇ ਕਿੰਨਾ ਕੁਛ ਹੁਣ ਕੀ ਰਹਿ ਗਿਆ ਪੰਜਾਬ ਦੇ ਵਿੱਚ। ਸਾਰਾ ਕੁਛ ਪਾਣੀ ਦੇ ਨਾਲ ਸਾਰਾ ਕੁਛ ਹੀ ਡੁੱਬ ਗਿਆ। ਕਿੰਨੀ ਖੇਤੀ ਦੇਖੋ।